27 ਗੱਡੀਆਂ ਕੰਡਮ ਹੋ ਚੁੱਕੀਆਂ ਤੇ ਅਗਲੇ ਮਹੀਨੇ ਹੋਰ ਹੋਣੀਆਂ ਨੇ। ਟੈਂਡਰ ਹੁਣ 28 ਤਰੀਕ ਤੱਕ ਪੋਸਟਪੋਨ ਕੀਤਾ ਗਿਆ। 4 ਸਾਲ ਪੂਰੇ ਹੋ ਚੁੱਕੇ ਆ। ਹੜਤਾਲ, ਧਰਨੇ, ਮੁਜ਼ਾਹਰੇ ਕਰਨੇ ਪੈਂਦੇ ਸੀ। ਵੋਲਵੋ ਬੱਸ ਆ, ਉਹ 45 ਰੁਪਏ। ਸਾਰੇ ਅੰਕੜੇ ਤੱਥ ਅਸੀਂ ਕੱਢ ਕੇ ਦੇ ਚੁੱਕੇ ਆ।
ਪੰਜਾਬ ਸਰਕਾਰ ਵੱਲੋਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਤਾਂ ਲੈ ਲਈਆਂ ਗਈਆਂ ਸੀ, ਸਰਕਾਰ ਤਾਂ ਬਣਾ ਲਈ ਗਈ, ਪਰ ਉਹਨਾਂ ਵਾਅਦਿਆਂ ਤੇ ਖਰਾ ਉਤਰਨਾ ਅਜੇ ਤੱਕ ਲੋਕ ਜਿਹੜੇ ਨੇ ਉਹ ਨਿਰਾਸ਼ ਹੀ ਨਜ਼ਰ ਆ ਰਹੇ ਨੇ। ਤੇ ਜੇ ਗੱਲ ਕਰੀਏ ਕੱਚੇ ਮੁਲਾਜ਼ਮਾਂ ਦੀ, ਆਊਟਸੋਰਸ ਮੁਲਾਜ਼ਮਾਂ ਦੀ, ਤਾਂ ਉਹਨਾਂ ਵਿੱਚ ਆਉਂਦੇ ਨੇ ਪਨਬੱਸ ਦੇ ਮੁਲਾਜ਼ਮ, ਜਿਨ੍ਹਾਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਟ੍ਰਾਈਕ ਚੱਲਦੀ ਨਜ਼ਰ ਆਉਂਦੀ ਸੀ। ਤਾਂ ਇਹਨਾਂ ਆਪਣੇ ਵਾਅਦਿਆਂ ਨੂੰ ਲੈ ਕੇ ਕਿ ਕਦੋਂ ਸਰਕਾਰ ਇਹਨਾਂ ਮੁਲਾਜ਼ਮਾਂ ਪੱਕਾ ਕਰੇਗੀ, ਕਦੋਂ ਇਹਨਾਂ ਦੀਆਂ ਤਨਖਾਹਾਂ ਵਧਣਗੀਆਂ, ਤੇ ਇਹਨਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਤੇ ਧਰਨਾ ਜੋ ਲਗਾਤਾਰ ਚੱਲਦੇ ਨਜ਼ਰ ਆਉਂਦੇ ਸੀ। ਤੇ ਜਿਸ ਦੇ ਰਿਗਾਰਡਿੰਗ ਅੱਜ ਫਿਰ 12 ਵਜੇ ਤੋਂ ਲੈ ਕੇ 2 ਵਜੇ ਤੱਕ ਇਹਨਾਂ ਵੱਲੋਂ ਜਿਹੜੀਆਂ ਬੱਸਾਂ ਪਨਬੱਸ ਤੇ ਕਿਲੋਮੀਟਰ ਸਕੀਮ ਜਿਹੜੀ ਆ ਉਹ ਬੰਦ ਕੀਤੀ ਗਈ ਸੀ। ਪਰ ਗੱਲ ਕਰਦੇ ਹਾਂ, ਪ੍ਰਧਾਨ ਸਾਹਿਬ ਮੌਜੂਦ ਨੇ ਤੇ ਕੀ ਕਹਿਣਾ ਚਾਹੁੰਦੇ ਨੇ ਇਸ ਬਾਰੇ। ਸਰ, ਅੱਜ ਇੱਕ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀਗਾ 12 ਵਜੇ ਜਿਹੜੀਆਂ ਬੱਸਾਂ ਬੰਦ ਕੀਤੀਆਂ ਜਾਣਗੀਆਂ ਪਨਬੱਸ ਤੇ ਕਿਲੋਮੀਟਰ ਸਕੀਮ ਦੀਆਂ, ਤੇ ਕੀ ਕਹਿਣਾ ਚਾਹੋਗੇ, ਕੀ ਕਿੱਥੇ ਤੱਕ ਹੋਏਗਾ ਜੀ?
ਇਹ ਦੇਖੋ ਜੀ, ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਇਦਾਂ ਹੀ ਲਟਕਦੀਆਂ ਆ ਰਹੀਆਂ। ਪਿਛਲੀਆਂ ਸਰਕਾਰਾਂ ਸਮੇਂ ਵੀ ਸਾਨੂੰ ਹੜਤਾਲ, ਧਰਨੇ, ਮੁਜ਼ਾਹਰੇ ਕਰਨੇ ਪੈਂਦੇ ਸੀ, ਪਰ ਕਿਤੇ ਨਾ ਕਿਤੇ ਇਸ ਸਰਕਾਰ ਨੇ ਪਿਛਲੀਆਂ ਸਰਕਾਰਾਂ ਨਾਲੋਂ ਵੀ, ਕਹਿਣ ਤੋਂ ਭਾਵ ਹੈ ਕਿ 70 ਸਾਲ 'ਚ ਪਹਿਲੀ ਵਾਰ ਹੋਇਆ ਵੀ ਇਸ ਸਰਕਾਰ ਨੇ ਆਣ ਕੇ ਸਰਕਾਰੀ ਮਹਿਕਮੇ ਦੇ ਵਿੱਚ ਕੋਈ ਵੀ ਬੱਸ ਨਹੀਂ ਪਾਈ। ਉਸ ਦੇ ਉਲਟ ਸਾਰੇ ਅੰਕੜੇ ਕੱਢ ਕੇ ਦਿੱਤੇ ਆ, ਕਿਲੋਮੀਟਰ ਸਕੀਮ ਬੱਸਾਂ ਕਿੰਨੇ ਘਾਟੇ 'ਚ ਆ, 20 ਰੁਪਏ ਜਿਹੜੀ ਆ ਆਪਣੀ ਵੋਲਵੋ ਬੱਸ ਆ ਉਹ 45 ਰੁਪਏ। ਸਾਰੇ ਅੰਕੜੇ ਤੱਥ ਅਸੀਂ ਕੱਢ ਕੇ ਦੇ ਚੁੱਕੇ ਆ। ਤੇ ਪਰ ਕਿਤੇ ਨਾ ਕਿਤੇ ਸਰਕਾਰ ਦੇਖੋ ਹਾਲੇ ਤੱਕ ਅੜੀ ਹੈ ਵੀ ਆਪਾਂ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਤੇ ਅੜੀ ਹੋਈ ਆ। ਦੂਜੀ ਗੱਲ, ਵਾਰ-ਵਾਰ ਪਿਛਲੇ ਲੰਮੇ ਸਮੇਂ ਤੋਂ ਸਾਡੀ ਜਿਹੜੀ ਇੱਕ ਮੁੱਖ ਮੰਤਰੀ ਨਾਲ 2024 ਦੇ ਵਿੱਚ ਜਿਮਨੀ ਚੋਣ ਜਲੰਧਰ ਜਿਹੜੀ ਉਹਦੇ ਵਿੱਚ ਸਾਡੀ ਮੀਟਿੰਗ ਹੋਈ ਸੀ, ਇੱਕ ਮਹੀਨੇ ਦੇ ਅੰਦਰ ਅੰਦਰ ਸਾਡੀਆਂ ਮੰਗਾਂ ਦਾ ਹੱਲ ਕੱਢਣ ਵਾਸਤੇ ਕਿਹਾ ਗਿਆ ਸੀ। ਪਰ ਕਿਤੇ ਨਾ ਕਿਤੇ ਅੱਜ ਸਰਕਾਰ ਦੇ 4 ਸਾਲ ਪੂਰੇ ਹੋ ਚੁੱਕੇ ਆ, ਨਾ ਹੀ ਕੋਈ ਮੁਲਾਜ਼ਮ ਪੱਕਾ ਕੀਤਾ, ਨਾ ਕੋਈ ਮਹਿਕਮੇ 'ਚ ਬੱਸ ਪਾਈ। ਤਕਰੀਬਨ ਤਕਰੀਬਨ ਤੁਸੀਂ ਪਿੱਛੇ ਦੇਖ ਸਕਦੇ ਹੋ, ਕੰਡਮ ਗੱਡੀਆਂ ਸਾਡੇ 27 ਡਿਪੂ ਦੀਆਂ ਲਗਭਗ 27 ਗੱਡੀਆਂ ਕੰਡਮ ਹੋ ਚੁੱਕੀਆਂ ਤੇ ਅਗਲੇ ਮਹੀਨੇ ਹੋਰ ਹੋਣੀਆਂ ਨੇ। ਲਗਭਗ 76 ਗੱਡੀਆਂ ਰਹਿ ਗਈਆਂ ਸਾਡੇ ਕੋਲ, ਉਹਦੇ ਵਿੱਚ ਸਟਾਫ ਵੀ ਨਹੀਂ ਪੂਰਾ ਹੁੰਦਾ। ਤੇ ਪਿਛਲੇ ਲੰਮੇ ਸਮੇਂ ਤੋਂ ਨਾ ਸਰਕਾਰ ਸਾਡੀਆਂ ਤਨਖਾਹਾਂ ਵਿੱਚ ਵਾਧਾ ਕਰ ਰਹੀ ਆ, ਜਿਹੜਾ ਸਾਡਾ ਤਨਖਾਹ ਵਾਧਾ ਲੱਗਾ ਸੀ ਉਲਟਾ ਉੱਤੇ ਵੀ ਕੱਟ ਲਾਉਣ ਜਾ ਰਹੀ ਆ।
ਤੇ ਜੇ ਅੱਜ ਤੇ ਤੁਹਾਡਾ ਬੰਦ ਦੀ ਕਾਲ ਕੀਤੀ ਗਈ ਸੀ ਤਾਂ ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਜਿਹੜੀ ਅੱਜ ਸਾਡੀ ਬੰਦ ਦੀ ਕਾਲ ਸੀ, ਅੱਜ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲ੍ਹਣਾ ਸੀ, ਪਰ ਕਿਤੇ ਨਾ ਕਿਤੇ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਅਸੀਂ ਲੋਕਾਂ ਦੀ ਖੱਜਲ ਖੁਆਰੀ ਅਸੀਂ ਨਹੀਂ ਚਾਹੁੰਦੇ। ਤਕਰੀਬਨ ਤਕਰੀਬਨ ਮਹਿਕਮੇ ਦੀ ਬੱਸ ਪਾਈ ਜਾਵੇ ਜਿਹੜੀ 15 ਸਾਲ ਚੱਲਦੀ ਆ। ਕਿਲੋਮੀਟਰ ਬੱਸ ਦਾ ਟੈਂਡਰ ਹੁੰਦਾ 5 ਸਾਲ, 6 ਸਾਲ, ਉਹ ਮਾਲਕ ਨੇ ਬੱਸ ਵੀ ਲੈ ਜਾਣੀ, ਮਹਿਕਮੇ ਦਾ ਤੇਲ ਵੀ ਤੇ ਪੈਸੇ ਵੀ ਉਹਨੂੰ ਜਾਣੇ ਆ, ਉਹਦੇ ਵਿੱਚ ਕੋਈ ਫਾਇਦਾ ਹੈ ਨਹੀਂ ਆ। ਸੋ ਇਸ ਕਰਕੇ ਅੱਜ 2 ਘੰਟੇ ਦੀ ਸਾਡੀ ਕਾਲ ਸੀ, ਉਹ ਟੈਂਡਰ ਹੁਣ 28 ਤਰੀਕ ਤੱਕ ਪੋਸਟਪੋਨ ਕੀਤਾ ਗਿਆ। ਪਰ ਜਿਹੜੀਆਂ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੇ, ਜਿਹੜੀਆਂ ਮੰਨੀਆਂ ਹੋਈਆਂ ਨੇ ਆਪਣੇ ਪ੍ਰਿੰਸੀਪਲ ਟੂ ਸੈਕਟਰੀ the meeting ਦੇ ਵਿੱਚ, ਅਸੀਂ ਉਹਨਾਂ ਚਾਹੁੰਦੇ ਆ ਕਿ ਉਹ ਹੈੱਡ ਆਫਿਸ ਸਾਡੀਆਂ ਮੰਗਾਂ ਦੇ ਪ੍ਰਤੀ ਸਾਡਾ ਪੱਤਰ ਜਾਰੀ ਕਰੇ ਤੇ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਲਾਗੂ ਕਰੇ, ਤੁਰੰਤ ਲਾਗੂ ਕਰੇ।
ਤੁਸੀਂ ਹੜਤਾਲ ਕਰਦੇ ਹੋ, ਬੱਸਾਂ ਬੰਦ ਕਰਦੇ ਹੋ, ਨੁਕਸਾਨ ਨਹੀਂ ਝੱਲਣਾ ਪੈਂਦਾ ਉਸ ਚੀਜ਼ ਦਾ?
ਦੇਖੋ, ਜੇ ਅਸੀਂ ਹੜਤਾਲ ਨਾ ਕਰੀਏ ਤੇ ਕਿਤੇ ਨਾ ਕਿਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਪਿੱਛੇ ਜੇ ਤਰਨਤਾਰਨ ਜਿਮਨੀ ਚੋਣ ਹੋਈ ਆ, ਉੱਥੇ ਸਾਨੂੰ ਹੜਤਾਲ ਧਰਨਾ ਮੁਜ਼ਾਹਰਾ ਕਰਕੇ 12 ਤਰੀਕ ਦੀ ਮੀਟਿੰਗ ਲੈਣੀ ਪਈ। ਸੋ ਸਾਡੀ ਵੀ ਮਨਸ਼ਾ ਇਹ ਹੁੰਦੀ ਆ ਵੀ ਅਸੀਂ ਬੰਦ ਨਾ ਕਰੀਏ, ਲੋਕਾਂ ਦੀ ਖੱਜਲ ਖੁਆਰੀ ਨਾ ਕਰੀਏ, ਕਿਉਂਕਿ ਫ੍ਰੀ ਸਫ਼ਰ ਸਹੂਲਤ ਆ, ਹੋਰ 27 ਕੈਟਾਗਰੀਆਂ 'ਚ ਸਫ਼ਰ ਕਰਦੀਆਂ ਨੇ। ਪਰ ਜਦੋਂ ਕਿਤੇ ਨਾ ਕਿਤੇ ਸਾਡੀ ਸੁਣਵਾਈ ਨਹੀਂ ਹੁੰਦੀ, ਫਿਰ ਸਾਨੂੰ ਕਿਤੇ ਨਾ ਕਿਤੇ ਹੜਤਾਲ ਤੇ ਜਾਣਾ ਪੈਂਦਾ। ਇਸ ਕਰਕੇ ਸਾਨੂੰ ਹੜਤਾਲ ਕਰਨੀ ਪੈਂਦੀ ਹੈ ਜੀ।
ਲਾਰੇ ਤੇ ਵਾਅਦੇ ਲਗਾਤਾਰ ਤੁਹਾਡੇ ਨਾਲ ਕੀਤੇ ਜਾ ਰਹੇ ਨੇ, ਧਰਨੇ ਚੁਕਾਏ ਜਾਂਦੇ ਨੇ, ਤਾਂ ਕੀ ਲੱਗਦਾ ਹੈ ਕਦੋਂ ਤੱਕ ਤੁਹਾਡੀ ਜਿਹੜੀ ਇੱਕ ਆਸ ਆ ਤੁਹਾਨੂੰ ਜਿਹੜੀ ਉਹਨਾਂ ਵੱਲੋਂ ਬੰਨੀ ਗਈ ਹੈ, ਤਾਂ ਕਦੋਂ ਪੂਰੀ ਹੋਵੇਗੀ ਉਹ?
ਦੇਖੋ ਜੀ, ਸਾਡੀ ਜਿਹੜੀ ਸੂਬਾ ਕਮੇਟੀ ਆ, ਅੱਜ ਉੱਥੇ ਸਾਡੀ ਹੈੱਡ ਆਫਿਸ ਆ, ਉਹਨਾਂ ਦੇ ਨਾਲ ਮੀਟਿੰਗ ਉਹਨਾਂ ਦੀ ਹੋ ਰਹੀ ਆ। ਜੇ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਫਿਰ ਕਿਤੇ ਨਾ ਕਿਤੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾ ਸਕਦੇ ਹਾਂ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ ਤੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਵਾਂਗੇ।